ਮੈਨੂੰ ਮੈਨੂੰ ਮਤਲਬ ਕਿ ਰਾਈਡਿੰਗ ਦਾ ਆਪ ਸ਼ੌਂਕ ਸੀ, ਪਰ ਮੈਂ ਰਾਈਡਿੰਗ ਕਰ ਨਹੀਂ ਸਕਿਆ। ਤੇ ਇੱਕ ਵਾਰੀ ਕਿਧਰੇ ਸੁਣਿਆ ਕਿ ਕੋਈ ਰਾਈਡਿੰਗ ਸਿਖਾ ਰਿਹਾ, ਤੇ ਫਿਰ ਅਸੀਂ ਉੱਥੇ ਗਏ ਰਾਈਡਿੰਗ ਸਿੱਖਣ, ਮੈਂ ਤੇ ਮੇਰੀ ਬੇਟੀ।
ਜੀ।
ਮੈਂ ਕਿਹਾ ਮੇਰੀ ਬੇਟੀ ਹਾਲੇ ਛੋਟੀ ਸੀ ਉਦੋਂ, ਆਪਣਾ ਤਕਰੀਬਨ ਸਾਢੇ ਸੱਤ ਸਾਲ ਦੀ ਸੀ, ਅੱਠ ਸਾਲ ਦੀ।
ਅੱਛਾ।
ਤੇ ਉੱਥੇ ਅਸੀਂ ਉਹ ਫਿਰ ਕਲੋਜ਼ ਹੋ ਗਿਆ। ਤੇ ਫਿਰ ਇੱਕ ਵਾਰੀ ਦਿਮਾਗ 'ਚ ਬਚਪਨ ਤੋਂ ਸੀ ਸਿੱਖਣਾ, ਤੇ ਫਿਰ ਮੈਂ ਸੋਚਿਆ ਆਪਣੇ ਘੋੜੇ ਲਈਏ। ਉੱਥੇ ਬਾਈ ਚਾਂਸ ਹੀ ਸਾਡੇ ਇੱਕ ਕੋਚ ਹੈਗੇ, ਸਾਡੇ ਕੋਲ ਕੋਚਿੰਗ ਦਿੰਦੇ ਮਿਸ਼ਰਾ ਜੀ, ਉਹ ਮਿਲ ਗਏ। ਉਹਨੂੰ ਕਹਿੰਦੇ ਕਿ ਮੈਂ ਤੁਹਾਨੂੰ ਮੈਂ ਘੋੜੇ ਦਵਾ ਦਿੰਦਾ। ਅਸੀਂ ਫਿਰ ਉਹਨਾਂ ਕੋਲ ਦੋ ਘੋੜੇ ਉਹਨਾਂ ਨੇ ਦਵਾਏ ਸਾਨੂੰ। ਫਿਰ ਕਰਦੇ ਕਰਦੇ ਉਹ ਸਾਡੇ ਨਾਲ ਜੁੜ ਗਏ, ਅਸੀਂ ਫਿਰ ਅੱਠ ਕੁ ਘੋੜੇ ਲੈ ਲਏ ਜੀ। ਪਰ ਇਹਦੇ 'ਚ ਕੀ ਹੈ, ਜਦੋਂ ਤੁਸੀਂ ਘੋੜਾ ਖੜਾ ਵੀ ਹੈ ਨਾ, ਤੁਸੀਂ ਘੋੜੇ ਖੜੇ ਤੇ ਵੀ ਬੈਠੇ ਹੋ, ਤੁਹਾਨੂੰ ਆਪਣੇ ਆਪ ਨੂੰ ਅਟੈਂਟਿਵ ਰੱਖਣਾ ਕਿ ਕੋਈ ਕਿਉਂਕਿ ਮਾਈਂਡ ਅਲਰਟ ਰੱਖਣਾ ਆਪਣਾ ਕਿ ਵੀ ਕੋਈ, ਕਿਉਂਕਿ ਤੁਹਾਡਾ ਮਾਈਂਡ ਇਨਵੋਲਵ ਹੈ ਤੇ ਘੋੜੇ ਦਾ ਮਾਈਂਡ ਵੀ ਇਨਵੋਲਵ ਹੈ, ਠੀਕ ਹੈ ਕਿ ਨਹੀਂ?
ਮਾਈਂਡ ਅਲਰਟ ਰਹੇ।
ਹਰ ਇੱਕ ਘੋੜੇ ਦਾ ਮਾਈਂਡ ਅਲੱਗ-ਅਲੱਗ ਹੈ। ਫਿਰ ਤੁਸੀਂ ਸਟਰੋਂਗ ਹੋ ਤੇ ਫਿਰ ਤੁਸੀਂ ਟਫ ਵੀ ਬਣੋ, ਠੀਕ ਹੈ ਕਿ ਕਿਉਂਕਿ ਗੇਮ ਟਫ ਬੰਦੇ ਦੀ ਹੈ ਤੇ ਦੁਨੀਆ ਵੀ ਟਫ ਬੰਦੇ ਦੀ ਹੈ, ਠੀਕ ਹੈ ਕਿ ਚਾਰਲਸ ਡਿਕਨਸ ਵੀ ਕਹਿੰਦਾ ਕਿ ਸਰਵਾਈਵਲ ਆਫ the fittest.
क्या क्या सीखा horseriding में अभी तक?
Walk, trot, canter, gallop, jumping, pole bending.
ਮੈਨੂੰ ਥੋੜ੍ਹੀ ਐਕਟੀਵਿਟੀ ਪਸੰਦ ਸੀ, ਪਹਿਲਾਂ ਜਿੰਮ ਜੁਮ ਕਰਦੀ ਸੀ, then ਹਾਂ ਇੱਕ ਦੋ ਦਿਨ ਬੈਠੇ, then I really felt good. ਤਾਂ ਬੱਚੇ ਵੀ ਪਸੰਦ ਕਰਦੇ ਸੀਗੇ, then we started.
Punjabi lifestyle ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਤਮੰਨਾ ਬੇਦੀ। ਕਹਿੰਦੇ ਨੇ ਪੰਜਾਬੀਆਂ ਦੇ ਸ਼ੌਂਕ ਨਿਰਾਲੇ ਹੁੰਦੇ ਨੇ। ਇਹਨਾਂ ਹੀ ਸ਼ੌਂਕਾਂ ਦੇ ਵਿੱਚੋਂ ਇੱਕ ਸ਼ੌਂਕ ਹੈ ਘੋੜਸਵਾਰੀ ਦਾ। ਅਕਸਰ ਇਹ ਲੋਕ ਜਿਹੜੇ ਨੇ ਘੋੜਸਵਾਰੀ ਕਰਨਾ ਚਾਹੁੰਦੇ ਨੇ। ਜੇਕਰ ਪੰਜਾਬ 'ਚ ludhiana ਦੀ ਗੱਲ ਕੀਤੀ ਜਾਵੇ ਖਾਸ ਤੌਰ ਤੇ ਤਾਂ ਇੰਡਸਟਰੀਅਲ ਹੱਬ ਦੇ ਵਜੋਂ ਜਾਣਿਆ ਜਾਂਦਾ, ਲੇਕਿਨ ਇਸੇ ਇੰਡਸਟਰੀਅਲ ਹੱਬ ਦੇ ਵਿੱਚ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਲੈ ਕੇ ਆਏ ਹਾਂ ਜਿੱਥੇ ਤੁਸੀਂ ਆਪਣਾ ਘੋੜਸਵਾਰੀ ਦਾ ਸ਼ੌਂਕ ਪੂਰਾ ਕਰ ਸਕਦੇ ਹੋ। ਜੀ ਹਾਂ, ਤੁਸੀਂ ਮੇਰੇ ਸਾਹਮਣੇ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਘੋੜੇ ਜਿਹੜੇ ਨੇ ਵੱਖ-ਵੱਖ ਬਰੀਡ ਦੇ ਇੱਥੇ ਮੌਜੂਦ ਹੈਗੇ ਨੇ। ਕਿਹੜੀ ਜਗ੍ਹਾ ਹੈਗੀ ਹੈ, ਅ, ਕੀ ਪਰਪਸ ਹੈ, ਕੀ ਪ੍ਰੋਜੈਕਟ ਕੀ ਹੈਗਾ ਵਾ, ਗੱਲਬਾਤ ਕਰਨ ਲਈ ਮੇਰੇ ਨਾਲ ਐਡਵੋਕੇਟ ਅਮਨਦੀਪ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਫਾਰਮ 'ਚ।
ਸਰ, ਤੇ ਸਰ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਲੋਕ ਜਿਹੜੇ ਨੇ ਘੋੜਸਵਾਰੀ ਦਾ ਸ਼ੌਂਕ ਰੱਖਦੇ ਨੇ, ਉਹ ਇੱਥੇ ਪਹਿਲਾਂ ਤਾਂ ਇਹ ਕਿੱਥੇ ਪਹੁੰਚਣ, ਕਿੱਥੇ ਆ ਸਕਦੇ ਨੇ?
ਮੈਮ, ਇਹ ਲੁਧਿਆਣੇ ਦੇ ਵਿੱਚ ਹੀ ਪੈ ਜਾਂਦਾ, ਸਮਝ ਲਓ ਹੁਣ ਆਪਣਾ ਬਸੰਤ ਸਿਟੀ ਹੈ ਲੁਧਿਆਣੇ 'ਚ, ਬੀ ਆਰ ਐਸ ਨਗਰ ਦੇ ਨਾਲ, ਤੇ ਉਹਦੇ ਨਾਲ ਹੀ ਮਤਲਬ ਕਿ ਫਾਰਮ ਹੈ ਸਾਡਾ।
ਹੂੰ ਹੂੰ
ਤੇ ਤੁਸੀਂ ਜਦੋਂ ਗੂਗਲ 'ਚ ਸਰਚ ਕਰੋਗੇ ਮੈਜੈਸਟਿਕ horseriding ਸਕੂਲ, ਤੇ ਤੁਹਾਨੂੰ ਲੋਕੇਸ਼ਨ ਆਪੇ ਪਤਾ ਚੱਲ ਜੂਗੀ। ਬਸੰਤ ਸਿਟੀ ਨਾਲ ਸੋਲੀਟੇਅਰ ਹੋਮਸ ਬਣ ਰਹੇ ਨੇ।
ਜੀ।
ਸਾਰਾ ludhiana ਵੈਸੇ ਹੁਣ ਇੱਧਰ ਸ਼ਿਫਟ ਕਰ ਰਿਹਾ, ਸਾਰੇ ਕਾਲੋਨੀਜ਼ ਹੈਗੀਆਂ ਨੇ, ਕਾਲੋਨੀਜ਼ ਦੇ ਵਿੱਚ ਹੀ ਬੈਠੇ ਹਾਂ ਅਸੀਂ।
ਹੂੰ ਜੀ
ਤੇ ਲੋਕੇਸ਼ਨ ਬਹੁਤ ਸਿੰਪਲ ਸਿੰਪਲ ਹੈਗੀ ਹੈ ਮੈਮ।
ਜੀ ਬਿਲਕੁਲ, ਲੋਕੇਸ਼ਨ ਬਹੁਤ ਹੀ ਸਿੰਪਲ ਹੈ। ਲੋਕੇਸ਼ਨ ਤੁਹਾਨੂੰ ਪਤਾ ਲੱਗ ਚੁੱਕੀ ਹੈ। ਤੇ ਹੁਣ ਇੱਥੇ ਅ, ਕੀ ਪਰਪਸ ਦੇ ਲਈ ਜਿਹੜਾ ਕਿ horseriding ਸਿਖਾਈ ਜਾਂਦੀ ਹੈ, ਕਿਵੇਂ ਤੁਸੀਂ ਆਪਣੇ ਇਸ ਸ਼ੌਂਕ ਨੂੰ ਪੂਰਾ ਕਰ ਸਕਦੇ ਹੋ, ਅ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਸਰ, ਕਦੋਂ ਇਸ ਮੈਜੈਸਟਿਕ horseriding ਦੀ ਸ਼ੁਰੂਆਤ ਹੋਈ ਹੈ ਤੇ ਹੁਣ ਤੱਕ ਦਾ ਸਫ਼ਰ ਕਿਸ ਤਰ੍ਹਾਂ ਚੱਲ ਰਿਹਾ ਹੈ?
Ma'am, Majestic horseriding school ਪਿਛਲੇ ਈਅਰ ਫੈਬ ਚੋਂ ਅਸੀਂ ਸ਼ੁਰੂ ਕੀਤਾ, ਫੈਬਰੂਅਰੀ ਚੋਂ।
ਤੇ ਉਸ ਤੋਂ ਪਹਿਲਾਂ ਮੈਨੂੰ ਮੈਨੂੰ ਮਤਲਬ ਕਿ ਰਾਈਡਿੰਗ ਦਾ ਆਪ ਸ਼ੌਂਕ ਸੀ, ਪਰ ਮੈਂ ਰਾਈਡਿੰਗ ਕਰ ਨਹੀਂ ਸਕਿਆ। ਤੇ ਇੱਕ ਵਾਰੀ ਕਿਧਰੇ ਸੁਣਿਆ ਕਿ ਕੋਈ ਰਾਈਡਿੰਗ ਸਿਖਾ ਰਿਹਾ, ਤੇ ਫਿਰ ਅਸੀਂ ਉੱਥੇ ਗਏ ਰਾਈਡਿੰਗ ਸਿੱਖਣ, ਮੈਂ ਤੇ ਮੇਰੀ ਬੇਟੀ।
ਜੀ।
ਮੈਂ ਕਿਹਾ ਮੇਰੀ ਬੇਟੀ ਹਾਲੇ ਛੋਟੀ ਸੀ ਉਦੋਂ, ਆਪਣਾ ਤਕਰੀਬਨ ਸਾਢੇ ਸੱਤ ਸਾਲ ਦੀ ਸੀ, ਅੱਠ ਸਾਲ ਦੀ।
ਅੱਛਾ। ਹੂੰ।
ਤੇ ਉੱਥੇ ਅਸੀਂ ਉਹ ਫਿਰ ਕਲੋਜ਼ ਹੋ ਗਿਆ। ਤੇ ਫਿਰ ਇੱਕ ਵਾਰੀ ਦਿਮਾਗ 'ਚ ਬਚਪਨ ਤੋਂ ਸੀ ਸਿੱਖਣਾ, ਤੇ ਫਿਰ ਮੈਂ ਸੋਚਿਆ ਆਪਣੇ ਘੋੜੇ ਲਈਏ। ਉੱਥੇ ਬਾਈ ਚਾਂਸ ਹੀ ਸਾਡੇ ਇੱਕ ਕੋਚ ਹੈਗੇ, ਸਾਡੇ ਕੋਲ ਕੋਚਿੰਗ ਦਿੰਦੇ ਮਿਸ਼ਰਾ ਜੀ, ਉਹ ਮਿਲ ਗਏ। ਉਹਨੂੰ ਕਹਿੰਦੇ ਕਿ ਮੈਂ ਤੁਹਾਨੂੰ ਮੈਂ ਘੋੜੇ ਦਵਾ ਦਿੰਦਾ। ਅਸੀਂ ਫਿਰ ਉਹਨਾਂ ਕੋਲ ਦੋ ਘੋੜੇ ਉਹਨਾਂ ਨੇ ਦਵਾਏ ਸਾਨੂੰ। ਫਿਰ ਕਰਦੇ ਕਰਦੇ ਉਹ ਸਾਡੇ ਨਾਲ ਜੁੜ ਗਏ, ਅਸੀਂ ਫਿਰ ਅੱਠ ਕੁ ਘੋੜੇ ਲੈ ਲਏ ਜੀ।
ਹੂੰ ਹੂੰ।
ਤੇ ਫਿਰ ਦਿਮਾਗ 'ਚ ਸੀ ਕਿ ਵੀ ਕੁਝ ਕਰਨਾ ਸੈਪਰੇਟ, ਕਿਉਂਕਿ ਦੇਖੋ ਬੰਦਾ ਪੈਸਾ ਤਾਂ ਸਾਰੇ ਕਮਾ ਲੈਂਦੇ ਨੇ, ਪਰ ਇੱਕ ਹੈਗਾ ਕਿ ਸੁਸਾਇਟੀ ਨੂੰ ਅਸੀਂ ਕੁਝ ਬੈਕ ਵੀ ਦਈਏ, ਠੀਕ ਹੈ।
ਜੀ। ਜੀ।
ਕਿ ਵੀ ਮੇਰਾ ਤਾਂ ਏਮ ਹੈਗਾ ਕਿ ਵੀ ਅਸੀਂ ਬੱਚਿਆਂ ਨੂੰ, ਜਿਵੇਂ ਹੁਣ ਕੋਈ ਮੋਬਾਈਲ 'ਚ ਜੁੜਿਆ, ਕੋਈ ਕਿਧਰੇ ਆਪਣਾ ਟਾਈਮ ਵੇਸਟ ਕਰ ਰਿਹਾ, ਉਹ ਗੇਮ ਵਾਲੇ ਪਾਸੇ ਟਾਈਮ ਲਾਉਣ।
ਜੀ। ਜੀ।
ਇਹ ਜਿਹੜੀ ਗੇਮ ਹੈਗੀ ਹੈ, ਜਿਹੜੀ horseriding, ਇਹਦੇ 'ਚ ਨਾ ਹਮੇਸ਼ਾ ਮਾਈਂਡ ਅਟੈਂਟਿਵ ਰਹਿੰਦਾ ਹੈ।
ਜੀ, ਮੈਂ ਉਹੀ ਪੁੱਛਣਾ ਚਾਹ ਰਹੀ ਹਾਂ ਕਿਉਂਕਿ ਅੱਜ ਦੇ ਟਾਈਮ 'ਚ ਤੁਸੀਂ ਬਹੁਤ ਸਹੀ ਕਿਹਾ ਕਿ ਲੋਕ ਜਿਹੜੇ ਟੈਕਨੋਲੋਜੀ ਜਾਂ ਆਪਾਂ ਕਹਿ ਸਕਦੇ ਕਿ ਸਕਰੀਨ ਟਾਈਮ ਦੇ ਨਾਲ ਜ਼ਿਆਦਾ ਜੁੜ ਚੁੱਕੇ ਨੇ, ਤੇ ਇਹ ਸਪੋਰਟ ਵੀ ਹੈ ਇੱਕ ਤਰ੍ਹਾਂ ਤੋਂ, ਇੱਕ ਤਰ੍ਹਾਂ ਤੋਂ ਸ਼ੌਂਕ ਵੀ ਹੈਗਾ ਵਾ।
ਹਾਂਜੀ ਹਾਂਜੀ।
ਇਹ ਮੈਂਟਲੀ ਫਿਜ਼ੀਕਲੀ ਕਿਸ ਤਰ੍ਹਾਂ ਅਸਰ ਦਿੰਦਾ?
ਇਹ ਇਹ ਜਿਹੜਾ ਇਹਦੇ 'ਚ ਕੀ ਹੈ ਕਿ ਦੇਖੋ ਹੁਣ ਤੁਸੀਂ ਹੁਣ ਕੋਈ ਗੇਮ ਖੇਡ ਰਹੇ ਹੋ, ਤੁਸੀਂ ਕ੍ਰਿਕਟ ਖੇਡ ਰਹੇ ਹੋ, ਤੁਸੀਂ ਫੁੱਟਬਾਲ ਖੇਡ ਰਹੇ ਹੋ, ਤੁਹਾਨੂੰ ਨਾ ਇੱਕ ਸੈਕਿੰਡ ਦਾ ਜਾਂ ਦਸ ਸੈਕਿੰਡ ਦਾ ਆਰਾਮ ਮਿਲ ਸਕਦਾ।
ਜੀ।
ਤੁਸੀਂ ਜਿਵੇਂ ਹੁਣ ਇੱਕ ਬੋਲਰ ਬਾਲ ਕਰਾਉਣ ਜਾ ਰਿਹਾ, ਉਹ ਉਸ ਟਾਈਮ ਸੋਚਦਾ ਜਾ ਰਿਹਾ ਤੇ ਉਸ ਤੋਂ ਬਾਅਦ ਉਹਨੇ ਬੋਲਿੰਗ ਕਰਾਉਣੀ ਹੈ।
ਹੂੰ।
ਪਰ ਇਹਦੇ 'ਚ ਕੀ ਹੈ, ਜਦੋਂ ਤੁਸੀਂ ਘੋੜਾ ਖੜਾ ਵੀ ਹੈ ਨਾ, ਤੁਸੀਂ ਘੋੜੇ ਖੜੇ ਤੇ ਵੀ ਬੈਠੇ ਹੋ, ਤੁਹਾਨੂੰ ਆਪਣੇ ਆਪ ਨੂੰ ਅਟੈਂਟਿਵ ਰੱਖਣਾ ਕਿ ਕੋਈ, ਕਿਉਂਕਿ ਮਾਈਂਡ ਅਲਰਟ ਰੱਖਣਾ ਆਪਣਾ ਕਿ ਵੀ ਕੋਈ, ਕਿਉਂਕਿ ਤੁਹਾਡਾ ਮਾਈਂਡ ਇਨਵੋਲਵ ਹੈ ਤੇ ਘੋੜੇ ਦਾ ਮਾਈਂਡ ਵੀ ਇਨਵੋਲਵ ਹੈ, ਠੀਕ ਹੈ ਕਿ ਨਹੀਂ?
ਮਾਈਂਡ ਅਲਰਟ ਰਹੇ। ਹਾਂ ਹਾਂ ਹਾਂ।
ਹਰ ਇੱਕ ਘੋੜੇ ਦਾ ਮਾਈਂਡ ਅਲੱਗ-ਅਲੱਗ ਹੈ, ਠੀਕ ਹੈ ਕਿ ਨਹੀਂ?
ਕਿ ਇੱਦਾਂ ਹੈ ਕਿਤੇ ਨਾ ਕਿਤੇ ਤੁਹਾਡੀ ਜੋ ਮਾਈਂਡ ਦੀ ਕੋਆਰਡੀਨੇਸ਼ਨ ਹੈ ਹਾਰਸ ਦੇ ਨਾਲ।
ਹਾਂ, ਤੁਹਾਨੂੰ ਉਹ ਮੇਨਟੇਨ ਕਰਕੇ ਰੱਖਣੀ ਹੈ, ਠੀਕ ਹੈ, ਕਿ ਵੀ ਤੁਸੀਂ ਘੋੜੇ ਦੇ ਹਿਸਾਬ ਨਾਲ ਆਪਣੀ ਬਾਡੀ ਦੀ ਮੂਵਮੈਂਟ ਚੇਂਜ ਕਰ ਸਕਦੇ ਹੋ, ਘੋੜੇ ਨੇ ਵੀ ਤੁਹਾਡੇ ਹਿਸਾਬ ਨਾਲ ਚੇਂਜ ਕਰਨਾ, ਘੋੜੇ ਨੂੰ ਤੁਸੀਂ ਆਪਣੇ ਕੰਟਰੋਲ 'ਚ ਲੈ ਕੇ ਆਉਣਾ। ਉਹੀ ਮੈਂ ਬੱਚਿਆਂ ਨੂੰ ਕਹਿੰਦਾ, ਜਿਹੜੇ ਵੀ ਸਾਡੇ ਕੋਲ ਬੱਚੇ ਆਉਂਦੇ ਨੇ, ਪਹਿਲਾਂ ਅਸੀਂ ਉਹਨਾਂ ਨੂੰ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਅਸੀਂ ਉਹਨਾਂ ਨੂੰ ਆਪਣਾ ਕੀ ਦਾ ਨੂੰ ਵਾਰਮ ਅਪ ਕਰਾਉਂਦੇ ਹਾਂ, ਐਕਸਰਸਾਈਜ਼ ਕਰਾਉਂਦੇ ਹਾਂ। ਕਿਉਂਕਿ ਦੇਖੋ ਹੁਣ ਘੋੜੇ ਦਾ weight ਹੈਗਾ ਢਾਈ ਸੌ ਕਿਲੋ, ਤਿੰਨ ਸੌ ਕਿਲੋ weight ਹੈ, ਠੀਕ ਹੈ, ਤੇ ਉਹਨੂੰ ਅਸੀਂ ਹੁਣ ਇੱਕ ਦਸ ਬੰਦੇ ਜਿੰਨਾ ਉਹਨੇ ਖਾਣਾ ਖਾਣਾ ਤੇ ਉਹਦੇ 'ਚ ਤਾਕਤ ਪੂਰੀ ਹੈ, ਉੱਥੇ ਤੇ ਬੈਠਣ ਵਾਸਤੇ ਹੀ ਬੰਦੇ ਨੂੰ ਤਾਕਤ ਚਾਹੀਦੀ ਹੈ। ਤਦੇ ਅਸੀਂ ਆਪਣਾ ਲੋਗੋ ਦਿੰਦੇ ਕਿ ਬੀ ਫਿਟ, ਬੀ ਸਟਰੋਂਗ ਤੇ ਬੀ ਟਫ। ਪਹਿਲਾਂ ਅਸੀਂ ਬੱਚੇ ਨੂੰ ਕਹਿੰਦੇ ਕਿ ਤੁਸੀਂ ਫਿਟ ਹੋਵੋ, ਫਿਰ ਤੁਸੀਂ ਸਟਰੋਂਗ ਹੋ ਤੇ ਫਿਰ ਤੁਸੀਂ ਟਫ ਵੀ ਬਣੋ, ਠੀਕ ਹੈ ਕਿ ਕਿਉਂਕਿ ਗੇਮ ਟਫ ਬੰਦੇ ਦੀ ਹੈ ਤੇ ਦੁਨੀਆ ਵੀ ਟਫ ਬੰਦੇ ਦੀ ਹੈ, ਠੀਕ ਹੈ ਕਿ ਚਾਰਲਸ ਡਿਕਨਸ ਵੀ ਕਹਿੰਦਾ ਕਿ ਸਰਵਾਈਵਲ ਆਫ the fittest, ਠੀਕ ਹੈ, ਜਿਹੜਾ ਫਿਟੈਸਟ ਨਹੀਂ ਹੈਗਾ ਉਹ ਸਰਵਾਈਵ ਨਹੀਂ ਕਰ ਸਕਦਾ।
ਜੀ। ਜੀ ਬਿਲਕੁਲ। ਜੀ।
ਤੇ ਜੋ ਅੱਜ ਅਸੀਂ ਦੇਖ ਰਹੇ ਹਾਂ, ਮਾਹੌਲ ਦੇਖ ਰਹੇ ਹਾਂ, ਹੁਣ ਮੇਰੇ ਕੋਲ ਬੱਚੇ ਕਈ ਆਉਂਦੇ ਨੇ, ਉਹ ਆਪਣਾ ਉਹਦੀ ਆਰਮਸ ਨਹੀਂ ਹਿਲਦੀਆਂ, ਉਹ ਭੱਜ ਨਹੀਂ ਸਕਦੇ, ਬੈਂਡ ਨਹੀਂ ਹੋ ਸਕਦੇ, ਠੀਕ ਹੈ ਕਿ ਨਹੀਂ?
ਹੂੰ।
ਤੇ ਮਤਲਬ ਮੈਂ ਇਹ ਕਹਿੰਦਾ ਕਿ ਬੱਚਿਆਂ ਨੂੰ ਅਵੇਅਰ ਹੋਣਾ ਚਾਹੀਦਾ ਐਨਵਾਇਰਮੈਂਟ ਦਾ, ਠੀਕ ਹੈ ਕਿ ਨਹੀਂ? ਤੇ ਮੇਰਾ ਇੱਥੇ ਮੋਟੋ ਮੋਟੋ ਇੱਕੋ ਹੀ ਗੱਲ ਦਾ ਕਿ ਵੀ ਫਿਜ਼ੀਕਲ ਤੇ ਮੈਂਟਲੀ ਦੋਵੇਂ ਪਾਸਿਓਂ ਬੱਚਾ ਇਵੋਲਵ ਹੋਏ। ਹੁਣ ਕਈ ਬੱਚੇ ਆਉਂਦੇ ਨੇ, ਇੱਕ ਲੜਕੀ ਹਰਸਿਮਰਨ ਹੁਣ ਚਲੀ ਗਈ ਦਿੱਲੀ, ਤਿਆਰੀ ਕਰ ਰਹੀ ਹੈ, ਆਈਏਐਸ ਦੀ ਤਿਆਰੀ ਕਰ ਰਹੀ ਹੈ, ਠੀਕ ਹੈ। ਉਹ ਇੱਥੇ ਆਉਂਦੀ ਹੈ, ਅਸੀਂ ਉਹਦੇ ਨਾਲ ਸਾਰੇ ਕੁਐਸਚਨ ਵੀ ਡਿਸਕਸ ਕਰੀਦੀ ਹੈ, ਰਾਈਡਿੰਗ ਵੀ ਸਿੱਖਦੀ ਹੈ, ਠੀਕ ਹੈ। ਤੁਸੀਂ ਇਹ ਦੇਖੋ ਕਿ ਜਿਹੜੇ ਆਈਏਐਸ ਕਲੀਅਰ ਕਰਦੇ ਨੇ, ਉਹਨਾਂ ਨੂੰ ਮੈਂਡੇਟਰੀ ਹੁੰਦਾ, ਕਿਉਂਕਿ ਪਹਿਲਾਂ ਮੈਂ ਵੀ ਸਿਵਲ ਸਰਵਿਸਿਜ਼ ਦੀ ਤਿਆਰੀ ਕਰਦਾ ਰਿਹਾ।
ਜੀ
ਜਦੋਂ ਬੱਚਾ ਮਸੂਰੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਉੱਥੇ ਆਪਣਾ ਲਾਲ ਬਹਾਦਰ ਸ਼ਾਸਤਰੀ ਅਕੈਡਮੀ 'ਚ, ਤੇ ਉਹਨਾਂ ਨੂੰ ਜਿੰਨੇ ਬੱਚੇ ਆਈਏਐਸ ਦੇ ਪ੍ਰੋਬੇਸ਼ਨਰਸ ਹੁੰਦੇ ਨੇ, ਛੇ ਮਹੀਨਿਆਂ ਦੀ ਸਾਰੇ ਦੀ ਟ੍ਰੇਨਿੰਗ ਇਕੱਠੀ ਹੁੰਦੀ, ਆਈਏਐਸ, ਆਈਪੀਐਸ ਸਾਰਿਆਂ ਦੀ ਇਕੱਠੀ ਹੁੰਦੀ। ਉਹਦੇ 'ਚ ਉਹਨਾਂ ਦਾ horseriding ਇੱਕ ਸਬਜੈਕਟ ਹੈਗਾ, ਠੀਕ ਹੈ। ਹੁਣ ਇਸ ਟਾਈਮ ਕੁਲਦੀਪ ਚਾਹਲ ਜੀ ਆਪਣੇ ਇੱਥੇ ਲੱਗੇ ਹੋਏ ਨੇ, ਆਪਣਾ ਕਮਿਸ਼ਨਰ ਨੇ ਜਿਹੜੇ, ਉਹ ਵੀ ਰਾਈਡਿੰਗ ਪੂਰਾ ਕਰਦੇ ਨੇ, ਠੀਕ ਹੈ।
ਜੀ ਜੀ
ਉਹ ਗੈਲਪ ਤੱਕ ਕਰ ਲੈਂਦੇ ਨੇ। ਜਿਵੇਂ ਘੋੜੇ ਦੀਆਂ ਚਾਰ ਚਾਲਾਂ ਹੁੰਦੀਆਂ ਨੇ, ਵਾਕ, ਟਰੋਟ, ਕੈਂਟਰ, ਗੈਲਪ,
ਤੇ ਤੁਹਾਡੇ ਵੱਲੋਂ ਇੱਥੇ ਸਾਰੇ ਓਟ ਚਾਲਾਂ ਜਿਹੜੀਆਂ ਨਾ ਸਭ ਕੁਝ ਕਰਾਇਆ ਜਾ।
ਸਾਰਾ ਕੁਝ ਅਸੀਂ ਮਤਲਬ ਸਭ ਕੁਝ ਸਿਖਾਇਆ ਜਾਂਦਾ। ਹੁਣ ਮੇਰੀ ਬੇਟੀ ਨੌ ਸਾਲ ਦੀ ਹੈ, ਅਸੀਸਵੀਰ ਕੌਰ, ਉਹ ਗੈਲਪ ਤੱਕ ਕਰ ਲੈਂਦੀ ਹੈ, ਨੌ ਸਾਲ ਦੀ ਹੈ।
ਅੱਛਾ ਜੀ, ਓਕੇ।
ਹੋਰ ਵੀ ਛੋਟੇ ਬੱਚੇ ਆਉਂਦੇ, ਕੁੜੀਆਂ ਹੁਣ
ਉਹਨਾਂ ਦੇ ਵੱਲੋਂ ਵੀ ਰਾਈਡਿੰਗ ਪ੍ਰੋਪਰ ਕੀਤੀ ਜਾਂਦੀ ਕਿਤੇ ਕੰਪੀਟੀਸ਼ਨ ਵਗੈਰਾ 'ਚ ਹਿੱਸਾ?
ਕੰਪੀਟੀਸ਼ਨ 'ਚ ਪਿਛਲੇ ਸਾਲ ਵੀ ਪਾਰਟਿਸਿਪੇਟ। ਹਾਂ, ਐਤਕੀ ਜਿਹੜੇ ਭਗਵੰਤ ਮਾਨ ਜੀ ਨੇ ਇੱਕ ਕੰਮ ਵਧੀਆ ਕੀਤਾ ਕਿ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ, ਉਹਦੇ 'ਚ ਉਹਨਾਂ ਨੇ horseriding ਨੂੰ ਇੱਕ ਇਵੈਂਟ ਲਿਆ।
ਜੀ। ਹੂੰ
ਖਾਸੀਅਤ ਕੀ ਹੈ ਕਿ ਵੀ ਬਾਕੀ ਜਿਹੜੇ ਇਵੈਂਟਸ ਨੇ that are on block level ਹੈ, ਕੋਈ ਕੋਈ ਆਪਣਾ ਕੀ ਦਾ ਉਹਨੂੰ ਡਿਸਟ੍ਰਿਕਟ ਲੈਵਲ ਤੇ ਹੈ, ਪਰ ਜਿਹੜਾ horseriding event that is in on state level, ਕਿ ਮਤਲਬ ਕਿ ਸਾਰੇ ਸਟੇਟ ਤੋਂ ਬੱਚੇ ਇਕੱਠੇ ਕੰਪੀਟ ਕਰਦੇ ਨੇ।
ਹਾਂਜੀ।
ਜਿਵੇਂ ਸਾਡਾ ਮੁਕਾਬਲਾ ਹੁੰਦਾ ਪੀਪੀਐਸ ਜਿਹੜਾ ਪਟਿਆਲਾ ਨਾਭਾ ਨਾਲ, ਵਾਈਪੀਐਸ ਪਟਿਆਲਾ ਨਾਲ, ਤੇ ਤਿੰਨ ਚਾਰ ਅਕੈਡਮੀਜ਼ ਹੈਗੀਆਂ ਨੇ ਚੰਡੀਗੜ੍ਹ। ਬਾਕੀ ਹੋਰ ਕੋਈ ਵੀ ਮਤਲਬ ਸਾਡਾ ਇੱਥੇ ਪੰਜਾਬ 'ਚ ਕੋਈ ਹੋਰ ਸਕੂਲ horseriding ਸਕੂਲ ਨਹੀਂ ਹੈਗਾ।
ਇਹ ਹੁਣ ਪੰਜਾਬ ਦਾ ਇਕਲੌਤਾ horseriding academy ਬਣ ਚੁੱਕਾ ਹੈ, ਪ੍ਰਾਈਵੇਟ ਮੈਜੈਸਟਿਕ horseriding, ਜੋ ਕਿ ਪੂਰੇ ਪੰਜਾਬ ਦਾ ਇਕਲੌਤਾ ਅਕੈਡਮੀ ਜਿਹੜੀ ਬਣ ਚੁੱਕੀ ਹੈ।
ਪ੍ਰਾਈਵੇਟ ਤੁਸੀਂ ਕਹੋਗੇ ਕੋਈ ਹੈ ਸਿਰਫ। ਹਾਂਜੀ,
ਸਰ, ਇਸ ਅਕੈਡਮੀ 'ਚ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਬਰੀਡਸ ਤੇ ਹਾਰਸਿਸ ਇੱਥੇ ਮੌਜੂਦ ਹੈਗੇ ਨੇ?
ਇਹ ਦੇਖੋ, ਸਾਡਾ ਹੁੰਦਾ ਕਿ ਵੀ ਇਹ ਸਾਡਾ ਨਾ ਕਿਸੇ ਬੱਚੇ ਦਾ ਟਾਈਮ ਵੇਸਟ ਨਾ ਹੋਏ। ਮੈਂ ਸਟਾਫ ਪੂਰਾ ਰੱਖਿਆ, ਘੋੜੇ ਚੰਗੇ ਰੱਖੇ ਨੇ। ਘੋੜੇ ਸਾਡੇ ਕੋਲ ਮਾਰਵਾੜੀ ਵੀ ਨੇ, ਸਿੰਧੀ ਵੀ ਨੇ, ਥੋਰੋ ਵੀ ਨੇ, ਠੀਕ ਹੈ।
ਜੀ।
ਤੇ ਘੋੜਿਆਂ ਨੂੰ ਅਸੀਂ ਡਾਈਟ ਪੂਰੀ ਦੇਈਦੀ ਹੈ ਕਿ ਵੀ ਕੋਈ ਵੀ ਇਹ ਨਾ ਬੱਚਾ, ਜਿਵੇਂ ਪੰਤਾਲੀ ਮਿੰਟ ਦਾ ਸੈਸ਼ਨ ਹੈ ਬੱਚੇ ਦਾ, ਇਹ ਨਾ ਹੋਏ ਕਿ ਬੱਚਾ ਆਪਣਾ ਐਫਰਟ ਦੇ ਰਿਹਾ ਤੇ ਘੋੜਾ ਬੱਚੇ ਨੂੰ ਰਾਈਡ ਨਹੀਂ ਕਰਾ ਪਾ ਰਿਹਾ। ਕੋਈ ਲੋਕੀ ਮਤਲਬ ਜਿਵੇਂ ਏਜਡ ਘੋੜੇ ਰੱਖ ਲੈਂਦੇ ਨੇ, ਕਮਜ਼ੋਰ ਘੋੜੇ ਰੱਖ ਲਏ, ਉਹਦਾ ਬਹੁਤ ਪ੍ਰੋਬਲਮ ਆਉਂਦੀ ਹੈ ਬੱਚਿਆਂ ਨੂੰ, ਠੀਕ ਹੈ ਕਿ ਨਹੀਂ? ਹੁਣ ਸਾਡਾ ਕੀ ਸਿਸਟਮ ਹੈ ਕਿ ਵੀ ਕਈ ਵਾਰ ਮੈਂ ਕਹਿੰਦਾ, ਹੁਣ ਇੱਕ ਹੁਣ ਆਣਗੇ ਬੱਚੇ, ਹੁਣ ਉਹ ਕੁੜੀ ਤੀਜੇ ਦਿਨ ਟਰੋਟ ਕਰਨ ਲੱਗ ਪਈ, ਵਾਕ ਤੋਂ ਟਰੋਟ ਕਰਨ ਲੱਗ ਪਈ। ਮੈਂ ਕਿਹਾ ਕਿ ਤੂੰ ਤੇ ਤੀਜੇ ਦਿਨ ਹੀ ਟਰੋਟ ਕਰਨ ਲੱਗ ਪਈ, ਠੀਕ ਹੈ। ਹੁਣ ਮੈਂ ਆਪਣਾ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਦਿੰਦੇ ਹਾਂ ਕਿ ਵੀ ਅਸੀਂ ਜਿਵੇਂ ਇੱਕ ਮਹੀਨੇ 'ਚ ਚੌਵੀ ਕਲਾਸਿਸ ਲੈਂਦੇ ਹਾਂ, ਚੌਵੀ ਕਲਾਸਿਸ ਅਸੀਂ ਬੱਚੇ ਨੂੰ ਵਾਕ, ਟਰੋਟ, ਕੈਂਟਰ ਕਰਾ ਦਿੰਦੇ ਹਾਂ। ਗੈਲਪ ਜਿਹੜਾ ਹੈਗਾ that is in very advance stage, ਠੀਕ ਹੈ ਕਿ ਨਹੀਂ? ਉਹ ਮਤਲਬ ਕਿ ਰਿੰਗ 'ਚ ਨਹੀਂ ਹੋ ਸਕਦਾ, ਉਹ ਬਾਹਰ ਹੀ ਹੋਊਗਾ, ਠੀਕ ਹੈ।
ਜੀ।
ਉਹਦੇ ਵਾਸਤੇ ਹੁੰਦਾ ਕਿ ਤੁਸੀਂ ਜਿਵੇਂ ਟੈਂਟ ਪੈਗਿੰਗ 'ਚ ਗੈਲਪ ਹੁੰਦਾ, ਉਹ ਸਿਸਟਮ ਹੁੰਦਾ, ਉਹਦੇ 'ਚ ਆਪਾਂ ਫਿਰ ਉਹ ਬਾਹਰ ਕਰਾਈ ਦੀ ਪ੍ਰੈਕਟਿਸ, ਜਿਹੜੇ ਕਿ ਮਤਲਬ ਥੋੜ੍ਹਾ ਜਿਹਾ ਏਜ, ਥੋੜ੍ਹਾ ਬੰਦਾ ਏਜ ਗਰੁੱਪ 'ਚ ਹਾਈ ਹੋ ਜੇ।
ਤੇ ਜਿਸ ਤਰ੍ਹਾਂ ਬੱਚੇ ਇੱਥੇ ਆਉਣਗੇ, ਸਿੱਖਣਗੇ, ਪੰਤਾਲੀ ਮਿੰਟਸ ਦਾ ਪ੍ਰੋਪਰ ਇੱਕ ਸੈਸ਼ਨ ਚੌਵੀ ਡੇਜ਼ ਤੁਸੀਂ ਕਿਹਾ ਚੱਲਦਾ, ਡਾਈਟ ਵਗੈਰਾ ਤੇ ਵੀ ਬੱਚਿਆਂ ਨੂੰ?
ਡਾਈਟ ਤੇ ਪੂਰਾ ਗਾਈਡ ਕਰੀਦਾ ਬੱਚੇ ਨੂੰ ਕਿ ਦੇਖੋ, ਤੁਸੀਂ ਜੇ ਡਾਈਟ ਨਹੀਂ ਖਾਓਗੇ, ਹੁਣ ਘੋੜੇ, ਮੈਂ ਤਾਂ ਇਹੀ ਸੋਚ ਰਿਹਾ ਸੀ ਕਿ ਪਹਿਲਾਂ ਨਾ ਮੈਂ ਵੀ ਛੋਲੇ ਨਹੀਂ ਖਾਂਦਾ ਸੀ, ਮਤਲਬ ਕਿ ਚਨੇ ਹੋ ਗਏ ਜਿਵੇਂ ਕਾਲੇ ਚਨੇ, ਤੇ ਮੈਂ ਹੁਣ ਜਦੋਂ ਤੋਂ ਹੁਣ ਇਹਨਾਂ ਵਾਸਤੇ ਅਸੀਂ ਕਾਲੇ ਚਨੇ ਸਪੈਸ਼ਲੀ ਲੈ ਕੇ ਰਾਤੀ ਜਿਵੇਂ ਭਗੋ ਦਿੰਦੇ ਹਾਂ, ਮਤਲਬ ਉਹ ਕਰ ਦਿੰਦੇ ਹਾਂ, ਪਾਣੀ 'ਚ ਸੋਕ ਕਰ ਦਿੰਦੇ ਹਾਂ ਤੇ ਸਵੇਰੇ ਲੈ ਕੇ ਆਉਂਦੇ ਹਾਂ।
ਹੂੰ ਜੀ ਜੀ
ਤੇ ਹੁਣ ਮੈਂ ਸੋਚਿਆ ਕਿ ਜੇ ਘੋੜਿਆਂ ਨਾਲ ਲੈਣਾ ਤੇ ਆਪ ਵੀ ਥੋੜ੍ਹਾ ਜਿਹਾ ਖਾਣਾ ਪੈਣਾ, ਠੀਕ ਹੈ ਕਿ ਨਹੀਂ? ਹੁਣ ਇੱਕ ਦਿਨ ਉਹ ਕਿਤੇ ਪੜ੍ਹ- ਅਹ ਸੁਣਿਆ ਸੀ ਕਿ ਵੀ ਜਿਵੇਂ ਸ਼ੇਕ ਹੁੰਦਾ, ਕਾਲੇ ਚਨੇ ਹੋ ਗਏ, ਮਿਲਕ ਹੋ ਗਿਆ, ਵਿੱਚ ਬਨਾਨਾ ਪਾ ਲਿਆ, ਕੁਝ ਪਾ ਲਿਆ, ਉਹ ਸ਼ੇਕ ਤੁਸੀਂ ਪੀਓ, ਮਤਲਬ ਕਿ ਡਾਈਟ।
ਉਹ ਤੁਹਾਡੇ ਵੱਲੋਂ ਪ੍ਰੋਪਰ ਗਾਈਡੈਂਸ ਡਾਈਟ ਨੂੰ ਲੈ ਕੇ ਦਿੱਤੀ ਜਾਂਦੀ।
ਹਾਂ, ਅਸੀਂ ਤਾਂ ਦਿੰਦੇ ਕਿ ਵੀ ਤੁਸੀਂ, ਕਿਉਂਕਿ ਤੁਸੀਂ ਜੇ ਤੁਸੀਂ ਵੈਜੀਟੇਰੀਅਨ ਹੋ, ਫਿਰ ਤੁਹਾਨੂੰ ਡਾਈਟ ਦਾ ਜ਼ਿਆਦਾ ਖਿਆਲ ਰੱਖਣਾ, ਠੀਕ ਹੈ, ਕਿਉਂਕਿ ਤੁਹਾਨੂੰ ਘੋੜੇ ਤੇ ਬਹਿਣਾ, ਤੁਸੀਂ ਘੋੜੇ ਦਾ ਘੋੜੇ ਤੇ ਜ਼ੋਰ ਲੱਗਦਾ, ਠੀਕ ਹੈ ਕਿ ਮੈਮ?
ਹਾਂਜੀ, ਠੀਕ। ਪ੍ਰੋਟੀਨ ਵਗੈਰਾ ਮੈਂ। ਜੀ ਜੀ।
ਜਦੋਂ ਤੁਸੀਂ ਗੈਲਪ ਕਰਨਾ, ਉਹਨੂੰ ਸਟਾਪ ਕਰਨਾ। ਹੁਣ ਇਹ ਘੋੜੀ ਆਪਣੀ ਸਾਡੀ ਕੇਪੇਬਲ ਹੈ, ਠੀਕ ਹੈ ਕਿ ਨਹੀਂ?
ਹਾਂਜੀ।
ਹੁਣ ਇਹ ਪੈਂਹਠ ਇੰਚਸ ਘੋੜੀ ਹੈ ਤੇ ਜਦੋਂ ਇਹ ਤੁਰਦੀ ਹੈ ਤਾਂ ਅਸੀਂ ਨੂੰ ਕਹਿੰਦੇ ਕਿ ਇਹ ਸਮਝ ਲਓ ਫੋਰਚੂਨਰ ਐਂਡੇਵਰ ਹੀ ਹੈਗੀ ਹੈ।
ਹੂੰ।
ਇਹਨੂੰ ਰੋਕਣ ਵਾਸਤੇ ਜਾਨ ਚਾਹੀਦੀ। ਉਵੇਂ ਬੜੀ ਓਬੀਡੀਐਂਟ ਹੈ, ਲੇਕਿਨ but she requires lot of strength, ਠੀਕ ਹੈ ਕਿ ਨਹੀਂ?
ਓਕੇ। strength.
ਹੁਣ ਇਹ ਜਿਹੜਾ ਹੈਗਾ, ਇਹ ਹੈਗੀ ਹੈ, ਇਹ ਪਿਆਰ ਨਾਲ ਰੁਕ ਜਾਂਦੀ ਹੈ, ਠੀਕ ਹੈ।
ਹੂੰ।
ਹੁਣ ਇੱਕ ਸਾਡੇ ਕੋਲ ਜੁਗਨੀ ਹੈ ਜਿਹੜੀ, ਇਹ ਬਹੁਤ ਪਿਆਰੀ ਘੋੜੀ ਐਲਿਸਾ, ਮਤਲਬ ਕਿ ਹੀਰੋ ਵਾਲਿਆਂ ਦਾ ਬੱਚਾ ਹੈਗਾ ਆਪਣਾ ਸ਼ਰਿਆਨ ਮੁੰਜਾਲ, ਹੀਰੋ ਗਰੁੱਪ ਦਾ।
ਹਾਂਜੀ। ਹੂੰ।
ਉਹ ਵ- ਲੜਕਾ ਸਮਝ ਲਓ ਚੰਡੀਗੜ੍ਹ ਤੋਂ ਆ ਕੇ ਇਹਦੇ ਤੇ ਰਾਈਡਿੰਗ ਕਰਦਾ ਰਿਹਾ ਤੇ ਇਹਦੇ ਤੇ ਉਹਨੇ ਕੈਂਟਰ ਸਿੱਖਿਆ ਸਾਡੀ ਘੋੜੀ ਤੇ।
ਹੂੰ। ਤੇ ਸਰ, ਹੁਣ ਅਸੀਂ ਚਾਹਾਂਗੇ ਕਿ ਦਰਸ਼ਕ ਜ਼ਰੂਰ ਜਾਣਨਾ ਚਾਹਣਗੇ ਇੱਕ ਵਾਰ ਕਿ ਜੇਕਰ ਉਹ ਇੱਥੇ ਕੰਟੈਕਟ ਕਰਨਾ ਚਾਹੁੰਦੇ ਆ ਮੈਜੈਸਟਿਕ horseriding, ਤੇ ਉਹ ਕਿਸ ਨੰਬਰ ਤੇ ਕੰਟੈਕਟ ਕਰ ਸਕਦੇ, ਕਿਸ ਨਾਲ ਅ, ਤੁਹਾਡਾ ਕਿਵੇਂ ਕੰਟੈਕਟ ਕਰ ਸਕਦੇ ਆ?
ਮੈਮ, ਸਾਡਾ ਸਿੰਪਲ ਜਿਹਾ ਇੱਕ ਗੂਗਲ 'ਚ ਵੈਸੇ ਪਿਆ ਹੋਇਆ Majestic Horse Riding School, phone number ਸਾਡਾ ਕੰਟੈਕਟ ਨੰਬਰ ਨੌਂ ਸੱਤ ਸੱਤ ਨੌਂ ਚਾਰ ਤਿੰਨ ਨੌਂ ਦੋ ਪੰਜ ਅੱਠ ਹੈ ਤੇ ਆਪਣਾ ਇੱਕ ਦੂਜਾ ਨੰਬਰ ਅੱਠ ਪੰਜ ਪੰਜ ਅੱਠ ਜ਼ੀਰੋ ਨੌਂ ਅੱਠ ਚਾਰ ਅੱਠ ਪੰਜ। ਤੇ ਕੋਈ ਵੀ ਬੰਦਾ ਮਤਲਬ ਸਿੰਪਲ ਸੋਲੀਟੇਅਰ ਹੋਮਸ ਬਸੰਤ ਸਿਟੀ ਪਾ ਦੇ ਤੇ ਲੋਕੇਸ਼ਨ ਇੱਥੇ ਦੀ ਆ ਜਾਂਦੀ ਹੈ।
ਹੂੰ। ਸਿੱਧਾ ਇੱਥੇ ਪਹੁੰਚ।
ਹਾਂ, ਸਿੱਧਾ ਕੀਜ਼ ਹੋਟਲ ਤੋਂ ਟਰਨ ਕਰਨਾ, ਸਿੱਧਾ ਪਹੁੰਚ ਜਾਂਦਾ ਬੰਦਾ। ਇੱਕ ਇੱਕ ਟਰਨ ਹੈ ਸਿਰਫ।
ਅ, ਇੱਕ ਸਰ ਵੱਡਾ ਕੁਐਸਚਨ ਇਹ ਵੀ ਹੋਏਗਾ ਕਿ ਸ਼ੌਂਕ ਲਈ ਤਾਂ ਲੋਕ ਸਿੱਖਣਗੇ ਸਿੱਖਣਗੇ, ਕਈਆਂ ਦਾ ਪਰਪਸ ਹੁੰਦਾ ਕਿ ਅੱਗੇ ਗੇਮਸ ਦੇ ਵਿੱਚ ਪਾਰਟੀਸਪੇਟ ਕਰਨਾ, ਜਿਵੇਂ ਤੁਸੀਂ ਦੱਸਿਆ ਸਟੇਟ ਲੈਵਲ ਤੇ ਵੀ ਇਹ ਗੇਮਸ ਐਜ਼ ਅ ਸਪੋਰਟ ਵਕਨ ਦੇਖਿਆ ਜਾਂਦਾ, ਤੇ ਕੀ ਉਹਨਾਂ ਦੇ ਲਈ ਕਿਹੜੇ ਕਿਹੜੇ ਆਪਸ਼ਨਸ ਨੇ?
ਅੱਜ ਮੈਂ ਮੈਂ ਇਹੀ ਕੁਐਸਚਨ ਦੀ ਵੇਟ ਕਰ ਰਿਹਾ ਸੀ ਕਿ ਵੀ ਇਹਦੇ 'ਚ ਫਿਊਚਰ ਕੀ ਹੈ।
ਹਾਂਜੀ।
ਜਿਹੜਾ ਬੰਦਾ ਇੰਟਰਸਟਿਡ ਹੈਗਾ ਆਪਣਾ ਗਵਰਨਮੈਂਟ ਜੌਬਸ 'ਚ, ਠੀਕ ਹੈ ਕਿ ਨਹੀਂ? ਅੱਜ ਕੱਲ੍ਹ ਦਾ ਯੂਥ ਕਹਿੰਦਾ ਕਿ ਸਾਨੂੰ ਜੌਬਸ ਨਹੀਂ ਮਿਲ ਰਹੀਆਂ, ਉਹਨਾਂ ਨੂੰ ਉਹਨਾਂ ਵਾਸਤੇ ਸਪੈਸ਼ਲ ਇਹ ਹੈ ਕਿ ਵੀ ਦੇਖੋ, ਤੁਹਾਨੂੰ ਮੈਂ ਕਿਹਾ ਕਿ ਇਹ ਗੇਮ ਸਟੇਟ ਲੈਵਲ ਦੀ ਹੈ, ਆਪਣਾ ਜੰਪਿੰਗ, ਸ਼ੋ ਜੰਪਿੰਗ ਤੇ ਆਪਣਾ ਟੈਂਟ ਪੈਗਿੰਗ।
ਹੂੰ। ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਨੇ ਇਹ ਤਿੰਨੋਂ ਗੇਮਸ ਖੇਡਣ, ਮੈਡਲ ਜਿੱਤਣ, ਠੀਕ ਹੈ, ਨੈਸ਼ਨਲ ਲੈਵਲ ਤੇ ਜਿੱਤਣ, ਸਟੇਟ ਲੈਵਲ ਤੇ ਜਿੱਤਣ, ਤਾਂ ਕਿ ਉਹਨਾਂ ਨੂੰ ਇੱਕ ਜੌਬ ਐਵਨਿਊ ਵੀ ਮਿਲੇ ਤੇ ਇੱਕ ਉਹਨਾਂ ਨੂੰ ਸਿਕਿਉਰਿਟੀ ਹੋਏ ਕਿ ਅਸੀਂ ਜੇ ਗੇਮ 'ਚ ਟਾਈਮ ਲਾ ਰਹੇ ਹਾਂ ਤੇ ਉਹਦੇ 'ਚ ਸਾਡਾ ਟਾਈਮ ਵੇਸਟ ਨਹੀਂ ਹੋ ਰਿਹਾ।
ਫਿਊਚਰ ਵੀ ਹੈ। ਹਾਂ।
ਕਿਉਂਕਿ ਜਿਹੜੀ ਬਾਕੀ ਗੇਮਸ ਨੇ, ਉਹਨਾਂ 'ਚ ਪਲੇਅਰਸ ਦਾ ਲੈਵਲ ਬਹੁਤ ਜ਼ਿਆਦਾ ਹੈ। ਉਹਦੇ 'ਚ ਸ- ਜੇ ਕ੍ਰਿਕਟ ਸੌ 'ਚੋਂ ਨੱਬੇ ਜਾਣੇ ਖੇਡਦੇ ਆ ਤੇ ਇਹ ਗੇਮ ਸਿਰਫ ਸੌ 'ਚੋਂ ਦੋ ਜਾਣੇ ਖੇਡ ਰਹੇ ਨੇ, ਠੀਕ ਹੈ ਕਿ ਨਹੀਂ?
ਜੀ, ਬਿਲਕੁਲ।
ਇਸ ਕਰਕੇ ਇਹ ਗੇਮ ਵਾਸਤੇ ਤੁਹਾਡਾ ਹਾਲੇ ਐਵਨਿਊ ਬਹੁਤ ਜ਼ਿਆਦਾ ਓਪਨ ਹੈਗਾ, ਜਿਹੜਾ ਕਿ ਸਿਰਫ ਪਹਿਲਾਂ ਪੁਲਿਸ ਵਾਸਤੇ ਵਾਲਿਆਂ ਵਾਸਤੇ, ਅਸੀਂ ਅਸੀਂ ਸੋਚਦੇ ਹਾਂ ਕਿ ਸਭ ਵਾਸਤੇ ਓਪਨ ਹੋਏ, ਕਿਉਂਕਿ ਤੁਸੀਂ ਵੀ ਕਿਹਾ ਕਿ ਵੀ ਲੋਕੀ ਸੋਚਦੇ ਸੀ ਕਿ ਰਾਈਡਿੰਗ, ਮੈਂ ਚਾਲੀ ਇਅਰਸ ਰਾਈਡਿੰਗ ਵਾਸਤੇ ਵੇਟ ਕੀਤੀ ਹੈ, ਠੀਕ ਹੈ ਕਿ ਨਹੀਂ?
ਜੀ। ਲੇਕਿਨ ਹੁਣ ਸਭ ਦੇ ਲਈ ਜਿਹੜਾ ਕਿ ਜੀ।
ਮਤਲਬ ਕਿ ਅੰਟਿਲ ਮਤਲਬ I got an opportunity at the age of forty, ਮਤਲਬ ਕਿ ਆਈ ਸਟਾਰਟਡ ਰਾਈਡਿੰਗ, ਠੀਕ ਹੈ ਕਿ ਨਹੀਂ? ਮੈਨੂੰ ਬਚਪਨ ਤੋਂ ਸ਼ੌਂਕ ਸੀ, ਠੀਕ ਹੈ। ਨਾਓ ਲੁਧਿਆਣੇ ਦੀ ਪੋਪੂਲੇਸ਼ਨ ਸੱਠ ਲੱਖ ਦੀ ਹੈ, ਠੀਕ ਹੈ ਕਿ ਨਹੀਂ? They have got an opportunity, they can get it easily, ਕਿ ਮਤਲਬ they they are getting the facility at the door step.
ਜੀ ਸਰ, ਇੱਕ ਵੱਡਾ ਸਵਾਲ ਮੈਂ ਇੱਥੇ ਵੀ ਜਾਣਨਾ ਚਾਹੂੰਗੀ ਹੁਣ, ਕਿਉਂਕਿ ਤੁਸੀਂ ਅ, ਜਿਸ ਤਰ੍ਹਾਂ ਇੱਕ ਸਾਲ ਤਕਰੀਬਨ ਹੋ ਚੁੱਕਾ ਹੈ ਇਸ ਅਕੈਡਮੀ ਨੂੰ ਰਨ ਕਰਦੇ, ਕੋਈ ਪਾਰਟੀਸਿਪੈਂਟ, ਕੋਈ ਸਟੂਡੈਂਟ, ਕੋਈ ਤੁਸੀਂ ਐਕਸਪੀਰੀਅੰਸ ਦੱਸਣਾ ਚਾਹੋਗੇ, ਕੋਈ ਅਚੀਵਰ ਨਿਕਲ ਕੇ ਆਇਆ ਹੋਏ?
ਹਾਂਜੀ ਮੈਮ, ਇੱਥੇ ਸਾਡੇ ਕੋਲ ਗੁਰੂ ਸਾਹਿਬ ਦੀ ਕਿਰਪਾ ਨਾਲ ਤਕਰੀਬਨ ਸੱਠ ਤੋਂ ਸੱਤਰ ਬੱਚੇ ਅਸੀਂ ਟ੍ਰੇਨ ਕੀਤੇ ਆ। ਉਹਨਾਂ 'ਚ ਗਰਲਸ ਜ਼ਿਆਦਾ ਨੇ। ਮਤਲਬ ਕਿ ਮੈਨੂੰ ਇਹ ਨਹੀਂ ਸਮਝ ਆ ਰਿਹਾ ਗਰਲਸ, ਕਿਉਂਕਿ ਬੋਆਇਜ਼ ਮੈਨੂੰ ਲੱਗਦਾ ਬਾਹਰ ਨਾ ਚਲੇ ਗਏ ਹੁਣ ਆਈਲੈਟਸ ਉਲਟਸ ਕਰਕੇ।
ਓਕੇ, ਕੁੜੀਆਂ ਜ਼ਿਆਦਾ ਨੇ ਹੂੰ ਹੂੰ
ਮਤਲਬ ਤੀਹ ਤੋਂ ਚਾਲੀ, ਹਾਂ, ਕੁੜੀਆਂ ਜ਼ਿਆਦਾ ਹਨ ਤੇ ਕੁੜੀਆਂ ਥੋੜ੍ਹੇ ਡੈਡੀਕੇਟਿਡ ਵੀ ਜ਼ਿਆਦਾ ਨੇ।
ਹੂੰ
ਤੀਹ ਚਾਲੀ ਗਰਲਸ ਹੋਣਗੀਆਂ। ਤੇ ਆਪਣਾ ਕੀ ਦਾ ਨੂੰ ਉਹਦੇ 'ਚ ਪਿਛਲੇ ਸਾਲ ਸਾਡੀ ਅਚੀਵਮੈਂਟ ਇਹ ਰਹੀ ਕਿ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸਾਡੇ ਦੋ ਬੱਚੇ ਬ੍ਰੌਂਜ਼ ਮੈਡਲ ਜਿੱਤਿਆ, ਜਿਨ੍ਹਾਂ 'ਚ ਆਪਣਾ ਕੀ ਦਾ ਨੂੰ ਆਪਣਾ ਇੱਕ ਹੈਗੇ ਨੇ ਮਿਸ਼ਰਾ ਸਰ ਤੇ ਨਾਲ ਨਵਜੋਤ ਸੀ।
ਠੀਕ ਹੈ
ਐਤਕੀ ਹੁਣ ਮੇਰੀ ਬੇਟੀ ਜਿਹੜੀ ਆ ਅਸੀਸਵੀਰ ਕੌਰ, ਉਹਨੇ ਹੁਣ ਪਿਛਲੇ ਮੰਥ ਇੱਥੇ ਬ੍ਰੌਂਜ਼ ਮੈਡਲ ਜਿੱਤਿਆ ਚੰਡੀਗੜ੍ਹ 'ਚ।
ਜੀ,
ਤੇ ਇੱਕ ਸਾਡੇ ਕੋਲ ਇੱਕ ਲੇਡੀ ਹੈਗੇ ਨੇ, ਉਹ ਆਪਣਾ ਕੀ ਦਾ ਨੂੰ ਤੇਤੀ ਇਅਰਸ ਨੇ, ਉਹਨਾਂ ਦੋ ਬੱਚੇ ਵੀ ਨੇ। ਤੇ ਉਹਨਾਂ ਨੂੰ ਮੈਂ ਕਿਹਾ ਕਿ ਮੈਂ ਕਿ ਤੁਸੀਂ ਰਾਈਡਿੰਗ ਹਾਲੇ ਟਫ ਲੱਗਦਾ ਏਜ 'ਚ ਜਾ ਕੇ, ਪਰ ਉਹ ਹੁਣ ਰਾਈਡਿੰਗ ਚੰਗੀ ਸਿੱਖ ਗਏ ਨੇ ਜੀ।
ਓਕੇ, ਹਾਂਜੀ,
ਤੇ ਉਹਨਾਂ ਦਾ ਹੁਣ ਏਮ ਹੈ ਸਪਟੈਂਬਰ 'ਚ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ।
ਅੱਛਾ, ਇੰਨਾ ਐਕਸਪਰਟ ਕਰ ਗਏ ਨੇ
ਹਾਂਜੀ, ਤੇ ਉਹਨਾਂ ਦਾ ਹੁਣ ਹੈਗਾ ਕਿ ਵੀ ਉਹ ਇਕੱਤੀ ਤੋਂ ਅਬਵ ਨਾ, ਟੈਂਟ ਪੈਗਿੰਗ ਇਕੱਤੀ ਤੋਂ ਅਬਵ ਹੁੰਦੀ ਹੈ, ਉਹਦੇ 'ਚ ਅਸੀਂ ਉਹਨਾਂ ਦਾ ਸ਼ੋਅ ਮੈਚ ਜ਼ਰੂਰ ਕਰਾਵਾਂਗੇ ਕਿ ਵੀ ਮਤਲਬ ਉਹਦੇ 'ਚ ਪਾਰਟਿਸਿਪੇਟ ਕਰ ਸਕਣ।
ਜੀ। ਇਹ ਸਰ ਕਿੰਨੇ ਸਮੇਂ ਦੇ ਵਿੱਚ ਉਹ ਸਿੱਖ ਪਾਏ ਨਾ?
ਉਹਨਾਂ ਦਾ ਇਹ ਹਾਲੇ ਸੈਕਿੰਡ ਮੰਥ ਚੱਲ ਰਿਹਾ। ਸੈਕਿੰਡ ਮੰਥ 'ਚ ਉਹਨਾਂ ਦਾ ਉਹਨਾਂ ਤਕਰੀਬਨ ਉਹਨਾਂ ਦੀਆਂ ਹਾਲੇ ਛੇ ਸੱਤ ਕਲਾਸਿਸ ਹੀ ਹੋਈਆਂ ਨੇ, ਮਤਲਬ ਅਪਰੋਕਸੀਮੇਟਲੀ ਤੀਹ ਕਲਾਸਿਸ।
ਅੱਛਾ, ਡੈਡੀਕੇਸ਼ਨ ਪ੍ਰੋਪਰ ਰੱਖ ਕੇ ਸਿੱਖੋ ਤਾਂ ਦੋ ਮਹੀਨੇ 'ਚ ਸਿੱਖਿਆ ਜਾ ਸਕਦਾ।
ਡੈਡੀਕੇਸ਼ਨ ਉਹਨਾਂ ਨੇ ਪ੍ਰੋਪਰ ਰੱਖੀ ਉਹਨਾਂ ਨੇ, ਤੇ ਉਹਨਾਂ ਨੇ ਆਪਣਾ ਮਾਈਂਡ ਕੰਸੰਟਰੇਟ ਰੱਖਿਆ। ਸਾਨੂੰ ਬੜੀ ਵੱਡੀ ਅਚੀਵਮੈਂਟ ਲੱਗਦੀ ਹੈ ਆਪਣੇ 'ਚ, ਠੀਕ ਹੈ ਕਿ ਨਹੀਂ?
ਬਿਲਕੁਲ,
ਕਿਉਂਕਿ ਜਦੋਂ ਹੁਣ ਲੇਡੀਜ਼, ਗਰਲਸ ਜਾਂ ਛੋਟੇ ਬੱਚੇ ਕਰਦੇ ਨੇ ਰਾਈਡਿੰਗ, ਤੇ ਲੱਗਦਾ ਕਿ ਯਾਰ ਮੁੰਡਿਆਂ ਨੂੰ ਵੀ ਆਉਣਾ ਚਾਹੀਦਾ, ਮੁੰਡੇ ਵੀ ਕਰ ਰਹੇ ਨੇ।
ਫਰਕ ਆ ਰਿਹਾ, ਉਦੋਂ ਪਤਾ ਲੱਗਦਾ ਫਰਕ ਆ ਰਿਹਾ।
ਹਾਂਜੀ, ਫਰਕ ਆ ਰਿਹਾ, ਹਾਂਜੀ।
बहुत शुक्रिया सर ये सारी जानकारी के लिए। क्या नाम है आपका?
Aseesveer Kaur.
अच्छा आशीष, अ, कितना टाइम हो गया आपको horseriding करते? मैं अभी देख रही थी आपको, कब से कर रहे हो?
One and half year.
One and half year हो गया। अच्छा लगता है horseriding करना?
यस.
क्या क्या डिफरेंस देखते हो horseriding करके, क्या कैसा लगता है?
बहुत अच्छा।
हाँ, क्या क्या सीखा horseriding में अभी तक?
Walk, trot, canter, gallop, jumping, pole bending.
ये सारा कुछ कर लेते हो। ओके, आगे क्या मतलब कंपटीशन में जाना है या शौक है horseriding करने का, क्या सोच रहे हो आगे?
सब कंपटीशन है अगस्त में, वहाँ पर जाना है चंडीगढ़ में।
हाँ हाँ, चंडीगढ़ में कंपटीशन है, तैयारी है पूरी?
यस।
ਸੋ ਇੱਥੇ ਇੱਕ ਬੱਚੇ ਹੋਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਦੋਂ ਤੋਂ horseriding ਕਰ ਰਹੇ ਨੇ। Hi, what's your name?
Alia.
Alia. Alia, इसको रोको दो मिनट के लिए। <laughs> अच्छा, मेरे को आलिया ये बताओ, कब से horseriding कर रहे हो?
Almost one month.
One month हो चुका है। अभी लगता है आप सीख चुके हो यहाँ पे या अभी भी प्रैक्टिस जारी है?
प्रैक्टिस अभी चाहिए और।
चाहिए और। अच्छा, यहाँ पे सीखने आते हो, पेरेंट्स के साथ आते हो?
हाँ, मेरे मम्मा कार में वेट करते हैं, कभी कभार बाहर आ जाते हैं।
ठीक है। और अ, शौक के लिए कर रहे हो कि आगे आपने भी स्पोर्ट्स या किसी गेम्स में जाना है?
आगे जाना है, फ्यूचर प्लान तो है।
हाँ हाँ, प्लान है, गेम्स है। ठीक है। और जो बच्चे करना चाहते हैं, यहाँ पे आना चाहते हैं, horseriding सीखना चाहते हैं, क्या कहेंगे उनको?
आए यहाँ पे? अच्छा सिखाते हैं?
हाँ, ऑफ कोर्स, बहुत अच्छा सिखाते हैं।
ਸਰ, ਤੁਸੀਂ ਜਿਵੇਂ ਇੱਥੇ ਟ੍ਰੇਨਿੰਗ ਜਿਹੜੀ ਕਿ ਪ੍ਰੋਵਾਈਡ ਕਰ ਰਹੇ ਹੋ, ਪਹਿਲਾਂ ਤਾਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸ ਦਿਓ, ਬੈਕਗ੍ਰਾਉਂਡ ਬਾਰੇ, ਅ, ਤੁਸੀਂ ਕਿੱਦਾਂ ਸਿੱਖੀ, ਕਿੰਨਾ ਸਮਾਂ ਹੋ ਗਿਆ, ਕਿੰਨਾ ਐਕਸਪੀਰੀਅੰਸ?
ਮੈਂ ਸਿੱਖੀ ਸੀਗੀ ਆਪਣੇ ਐਨ ਸੀ ਸੀ ਤੋਂ ਸਿੱਖੀ ਇਹ ਦੋ ਹਜ਼ਾਰ ਚੌਦਾਂ ਤੋਂ, ਮੈਂ ਚੌਦਾਂ ਦਾ ਬੈਚ ਸੀਗਾ।
ਹੂੰ ਹੂੰ
ਉਸ ਟਾਈਮ ਅਸੀਂ ਵਨ ਪੰਜਾਬ ਆਰ ਐਂਡ ਵੀ ਤੋਂ ਸਿੱਖੀ ਅਸੀਂ ਰਾਈਡਿੰਗ ਇਹ। ਪ੍ਰੀ ਸਕੂਲ, ਉਸ ਟਾਈਮ ਸਕੂਲ 'ਚ ਸੀਗੇ ਅਸੀਂ, ਸਾਨੂੰ ਪਤਾ ਨਹੀਂ ਸੀਗਾ ਕਿ ਹਾਂ ਵੀ ਚਲੋ ਸਾਡੀ ਲਾਈਨ ਹੀ ਇਹੀ ਪੈ ਜਾਊਗੀ।
ਅੱਛਾ ਜੀ।
ਅਤੇ ਉਸ ਟਾਈਮ ਸ਼ੌਂਕ ਹੀ ਹੁੰਦਾ ਸੀਗਾ ਕਿ ਹਾਂ ਚਲੋ ਰਾਈਡਿੰਗ ਕਰ ਰਹੇ ਹਾਂ, ਰਾਈਡਿੰਗ ਕਰ ਰਹੇ ਹਾਂ, ਵਧੀਆ।
ਸ਼ੌਂਕ ਹੁੰਦਾ ਸੀ। ਹਾਂ
ਫਿਰ ਉਹ ਤੋਂ ਬਾਅਦ ਫਿਰ ਕਹਿੰਦੇ ਨਾ ਹਾਂ ਵੀ ਇੱਕ ਤਰ੍ਹਾਂ ਦਾ ਨਸ਼ਾ ਜਿਹਾ ਹੋ ਗਿਆ ਘੋੜਿਆਂ ਦਾ, ਉਹ ਚੀਜ਼ ਹੋ ਗਈ ਹੈ ਸਾਨੂੰ।
ਹਾਂ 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 ਹੂੰ
ਅਤੇ ਉਹ ਤੋਂ ਬਾਅਦ ਫਿਰ ਅਸੀਂ ਦੋ ਹਜ਼ਾਰ ਸਤਾਰਾਂ ਨੈਸ਼ਨਲ ਖੇਡੀ ਸੀ। ਫਸਟ ਨੈਸ਼ਨਲ ਖੇਡ ਕੇ ਦਿੱਲੀ 'ਚ ਉੱਥੇ ਗੋਲਡ ਮੈਡਲ ਆਇਆ ਸੀ ਸਾਡਾ ਟੈਂਟ ਪੈਗਿੰਗ 'ਚ। ਅਤੇ ਉਹ ਤੋਂ ਬਾਅਦ ਫਿਰ ਦੋ ਹਜ਼ਾਰ ਉੱਨੀ 'ਚ ਵੀ ਮੈਡਲ ਮਾਰਿਆ ਸੀਗਾ ਟੈਂਟ ਪੈਗਿੰਗ 'ਚ ਪਟਿਆਲੇ 'ਚ।
ਹੂੰ ਹੂੰ
ਅਤੇ ਹੁਣ ਖੇਡਾਂ ਵਤਨ ਪੰਜਾਬ ਦੀ ਹਾਲ ਹੀ 'ਚ ਹੋਈ ਸੀ, ਲਾਸਟ ਸੈਪਟੈਂਬਰ 'ਚ ਜਿਹੜੀ ਗੇਮ ਹੋਈ ਸੀ, ਉੱਥੇ ਅਸੀਂ ਮੈਡਲ ਲਿਆ ਸੀ।
ਜੀ। ਸਰ, ਤੁਸੀਂ ਤਾਂ ਇਹ ਸਰ ਚੀਜ਼ ਨੂੰ ਆਪਣਾ ਸ਼ੌਂਕ ਨੂੰ ਆਪਣਾ ਜਿਹੜਾ ਕਿ ਪ੍ਰੋਫੈਸ਼ਨ ਬਣਾ ਲਿਆ। ਕਹਿੰਦੇ ਖੁਸ਼ਕਿਸਮਤ ਨੂੰ ਮਿਲਦਾ ਕਿ ਪੈਸ਼ਨ ਜਿਹੜਾ ਪ੍ਰੋਫੈਸ਼ਨ ਬਣ ਜੇ।
ਹਾਂਜੀ
ਕੁਝ ਬੱਚੇ ਹੋਰ ਵੀ ਨੇ ਜਿਹੜੇ ਅੱਜ ਦੇ ਅ, ਨੌਜਵਾਨ ਪੀੜ੍ਹੀ, ਉਹ ਵੀ ਆਪਣੇ ਇੱਕ ਸ਼ੌਂਕ ਨੂੰ ਪੂਰਾ ਕਰਨਾ ਚਾਹੁੰਦੇ, ਕੁਝ ਸਪੋਰਟਸ ਜਾਣਾ ਚਾਹੁੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਮ, ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਘਰੋਂ ਨਿਕਲੋ ਥੋੜ੍ਹਾ ਜਿਹਾ।
ਹੂੰ
ਅੱਜ ਕੱਲ੍ਹ ਜਿਹੜੀ ਜਨਰੇਸ਼ਨ ਆ ਉਹ ਫੋਨ 'ਚ ਵੜੀ ਰਹਿੰਦੀ। ਹੁਣ ਤੁਸੀਂ ਦੇਖਿਆ ਹੋਣਾ ਸਾਡੇ ਕੋਲ ਜ਼ਿਆਦਾਤਰ ਬੱਚੀਆਂ ਕੁੜੀਆਂ ਹੀ ਆਉਂਦੀਆਂ ਨੇ।
ਜੀ।
ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈਗੀ ਆ, ਉਹ ਸਾਰੀ ਸਾਰੀ ਘਰੇ ਵੜੀ ਹੋਈ ਆ। ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ, ਮੈਂ ਘਰੋਂ ਨਿਕਲੋ। ਨਹੀਂ, ਉਹਨਾਂ ਨੂੰ ਕਹੂੰਗਾ ਇੱਕ ਵਾਰੀ ਘਰੋਂ ਨਿਕਲੋ ਅਤੇ ਆ ਕੇ ਦੇਖੋ ਕਿ ਕੀ ਮਾਹੌਲ ਆ ਇੱਥੇ।
ਹੂੰ ਇੱਥੋਂ ਦੁਬਾਰਾ ਬੋਲਿਓ, ਇੱਥੋਂ ਦੁਬਾਰਾ ਬੋਲਿਓ।
ਮੈਂ ਕਈ ਵਾਰੀ ਉਹਨਾਂ ਨੂੰ ਇਹੀ ਸਲਾਹ ਦੇਣਾ ਚਾਹੂੰਗਾ ਕਿ ਹਾਂ ਵੀ ਇੱਕ ਵਾਰੀ ਘਰੋਂ ਨਿਕਲੋ, ਇੱਥੇ ਆ ਕੇ ਦੇਖੋ, ਇਨਵਾਇਰਮੈਂਟ ਵਧੀਆ, ਹਰ ਚੀਜ਼ ਵਧੀਆ, ਫੈਸਿਲਿਟੀ ਵਧੀਆ ਹੈਗੀ ਆ, ਕਿ ਰਾਈ ਰਾਈਡਿੰਗ ਕਰਕੇ ਦੇਖੋ ਘੋੜਿਆਂ 'ਤੇ ਵੀ।
ਮੈਮ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ horseriding ਕਰਦਿਆਂ?
ਅਪਰੋਕਸੀਮੇਟਲੀ ਵਨ ਮੰਥ ਹੋਇਆ, that too not continuously, ਵਿੱਚ ਦਸ ਦਿਨ ਦੀ ਬ੍ਰੇਕ ਹੋ ਗਈ ਸੀ, ਵਿੱਚ ਸਮਰ ਬ੍ਰੇਕ ਆ ਗਈ ਸੀ ਬੱਚਿਆਂ ਦੀ, ਫਿਰ twenty twenty five days break ਹੋ ਗਈ ਸੀ, ਤਾਂ in days maybe thirty to thirty five days ਹੋ ਗਏ ਹੋਣਗੇ।
ਹੂੰ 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 ਅੱਛਾ ਅੱਛਾ, ਸ਼ੌਂਕ ਨਾਲ ਸਟਾਰਟ ਕੀਤਾ ਤੇ ਹੁਣ ਸਾਨੂੰ ਪਤਾ ਲੱਗਿਆ ਤੁਸੀਂ ਪ੍ਰੋਪਰ ਟ੍ਰੇਨਡ ਰਾਈਡਰ ਜਿਹੜੇ ਕਿ ਹੋ ਚੁੱਕੇ ਹੋ।
ਹਾਂਜੀ, thanks to sir and Adarsh sir.
ਹੂੰ ਹੂੰ
ਪਹਿਲਾਂ ਦਸ ਪੰਦਰਾਂ ਦਿਨ ਬਹੁਤ ਟਫ ਲੱਗੇ ਸੀ ਐਕਚੁਅਲੀ, ਵਾਰਿਸ ਤੇ ਬੈਕ ਬੱਚਿਆਂ ਦੇ ਲਈ ਸਟਾਰਟ ਕੀਤਾ ਸੀ। Then sir said ਕਿ ਤੁਸੀਂ ਕਰ ਸਕਦੇ ਹੋ, because ਮੈਨੂੰ ਥੋੜ੍ਹੀ ਐਕਟੀਵਿਟੀ ਪਸੰਦ ਸੀ, ਪਹਿਲਾਂ ਜਿਮ ਜੁਮ ਕਰਦੀ ਸੀ।
ਹੂੰ ਹੂੰ
Then ਹਾਂ, ਇੱਕ ਦੋ ਦਿਨ ਬੈਠੀ, then I really felt good, ਤਾਂ ਬੱਚੇ ਵੀ ਪਸੰਦ ਕਰਦੇ ਸੀਗੇ।
ਹੂੰ ਹੂੰ
Then we started, we go and go on and on and on.
ਤੇ ਅੱਛਾ, ਕਿੰਨਾ ਡਿਫਰੈਂਸ ਲੱਗਦਾ ਹੈ ਜਦੋਂ horseriding ਨਹੀਂ ਕਰਦੇ ਸੀ ਤੇ ਹੁਣ ਕਰ ਰਹੇ ਹੋ, ਲਾਈਫ ਦੇ ਵਿੱਚ, ਬਾਡੀ ਦੇ ਵਿੱਚ, ਸਟਰੈਂਥ ਦੇ ਵਿੱਚ ਕਾਫੀ ਚੇਂਜ ਕੁਝ ਫੀਲ ਕੀਤਾ, ਕਿਵੇਂ ਫੀਲ ਕਰਦੇ ਹੋ ਡਿਫਰੈਂਸ?
ਹਾਂਜੀ, lots and lots of different actually. ਜਦੋਂ ਆਪਾਂ ਹਾਰਸ 'ਤੇ ਬੈਠਦੇ ਹਾਂ ਤਾਂ ਇੱਕ ਬੇਸਿਕ ਸਟਰੈਂਥ ਹੁੰਦੀ ਹੈ ਨਾ ਬਾਡੀ ਦੀ, ਉਹ ਗੇਨ ਹੋਣੀ ਸਟਾਰਟ ਹੋ ਜਾਂਦੀ ਹੈ। ਕੋਰ ਮਸਲ ਬਹੁਤ ਜ਼ਰੂਰੀ ਹੁੰਦੇ ਆ। ਹੌਲੀ ਹੌਲੀ ਪਤਾ ਲੱਗਦਾ, ਤੁਸੀਂ ਜਦੋਂ ਟਰੋਟ ਕਰਦੇ ਹੋ, ਤੁਸੀਂ ਦੇਖਿਆ ਉਹ ਸਿਟਅਪਸ ਲਗਾਤਾਰ ਚੱਲਦਾ, ਪਹਿਲਾਂ ਇੱਕ ਰਾਊਂਡ ਮਸਾਂ ਨਿਕਲਦਾ ਸੀ, then ਫਿਰ ਮਤਲਬ ਹੁਣ ਸਟਰੈਂਥ ਤਾਂ ਗੇਨ ਹੁੰਦੀ ਆ।
ਜਾਂ ਹੂੰ ਹੂੰ
ਫਿਰ ਐਕਚੁਅਲੀ ਜਦੋਂ ਹਾਰਸ 'ਤੇ ਬੈਠਦੇ ਆ ਨਾ, ਫਿਰ ਪੀਸ ਬਹੁਤ ਫੀਲ ਹੁੰਦਾ ਮਾਇੰਡ ਨੂੰ, ਮਤਲਬ ਇੱਕ ਕਨੈਕਸ਼ਨ ਬਣ ਜਾਂਦਾ ਹੋਰਸਿਸ ਦੇ ਨਾਲ, ਤਾਂ ਮਤਲਬ ਇੱਕ ਸਟ੍ਰੈਸ ਜਿਹੜਾ ਹੁੰਦਾ ਨਾ, ਉਹ ਸਾਰਾ ਭੁੱਲ ਜਾਂਦੇ ਆ।
ਹੂੰ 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 ਹੂੰ
ਯਾ ਹੁਣ ਮੈਨੂੰ ਮੇਨ ਇਹੀ ਹੁੰਦਾ ਵੀ ਜਿਸ ਦਿਨ ਮੈਂ ਨਹੀਂ ਆਉਂਦੀ, ਮੈਨੂੰ ਸਟ੍ਰੈਸ ਫੀਲ ਹੁੰਦਾ ਰਹਿੰਦਾ, ਜਿਸ ਦਿਨ ਆ ਜਾਂਦੀ ਹਾਂ, ਰੀਅਲੀ ਫੀਲ ਕਿ ਹਾਂ, ਸਾਰਾ ਡਰੇਨ ਹੋ ਗਿਆ।
ਸਟ੍ਰੈਸ ਬਸਟਰ ਹੈ ਪ੍ਰੋਪਰ। ਅੱਛਾ, ਇੱਥੇ ਉਹਦਾ ਮੈਨੇਜਮੈਂਟ ਸਿਸਟਮ ਕਿਵੇਂ ਲੱਗ ਰਿਹਾ? ਹਾਰਸਸ ਬੈਸਟ ਨੇ? ਕੀ ਕਹਿਣਾ ਚਾਹੁੰਦੇ ਹੋ? ਜੋ ਜੁਆਇਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਜ਼ਰੂਰ ਕਹੂੰਗੀ ਕਿ ਖਾਸ ਕਰਕੇ ਛੋਟੇ ਬੱਚਿਆਂ ਨੂੰ, ਆਪਾਂ ਕਹਿੰਦੇ ਹਾਂ ਛੋਟਾ ਬੱਚਾ ਨਹੀਂ ਬਿਠਾਉਣਾ, ਬਟ ਨਹੀਂ, ਛੋਟੇ ਬੱਚੇ ਨੂੰ ਬਿਠਾਓ, ਉਹਨਾਂ ਦੀ ਬਾਡੀ ਅਡੈਪਟ ਕਰਨਾ ਸ਼ੁਰੂ ਕਰ ਦਿੰਦੀ ਹੈ ਸ਼ੁਰੂ ਤੋਂ। ਆਈ ਥਿੰਕ ਵੱਡਿਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਛੋਟੇ ਬਹੁਤ ਜਲਦੀ।
ਹੂੰ ਯੂਜ਼ ਟੂ ਹੋ ਜਾਂਦੇ।
ਹਾਂਜੀ, ਅਤੇ ਲੇਡੀਜ਼ ਨੂੰ ਵੀ ਮੈਂ ਕਹੂੰਗੀ ਵੀ ਮੈਂ ਜਿਵੇਂ ਮੈਂ ਮੈਰਿਡ ਹੈਗੀ ਹਾਂ, ਬੱਚੇ ਹੈਗੇ ਨੇ, ਅਤੇ ਤੁਸੀਂ ਬਾਡੀ ਦੀ ਸਟਰੈਂਥ, ਸਟੈਮਿਨਾ ਚਾਹੁੰਦੇ ਹੋ ਤਾਂ horseriding ਸਟਾਰਟ ਕਰੋ, ਬੈਸਟ ਐਕਸਰਸਾਈਜ਼ ਆ।
ਤੇ ਇੱਥੇ
ਇੱਥੇ ਆਉਣਾ ਸਟਾਰਟ ਕਰੋ, ਇੱਥੇ ਆ ਕੇ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ। ਇੱਦਾਂ ਦੇ ਅਰੇਂਜ ਲੁਧਿਆਣੇ 'ਚ ਤਾਂ ਕਿਤੇ ਹੈ ਨਹੀਂ।
ਪੰਜਾਬ ਦੇ ਵਿੱਚ I think ਫਸਟ ਹੈ।
ਹਾਂ, ਮੈਨੂੰ ਪੰਜਾਬ ਦਾ ਵੀ ਨਹੀਂ ਪਤਾ, ਮੈਂ ਲੁਧਿਆਣੇ 'ਚ ਤਾਂ ਹੈ ਹੀ ਨਹੀਂ। ਹੁਣ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਪੰਜਾਬ 'ਚ ਵੀ ਨਹੀਂ ਹੈਗੇ।
ਜੀ ਜੀ। ਹੂੰ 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 ਹੂੰ
ਐਂਡ ਮਤਲਬ ਇੰਨੀ ਵਧੀਆ ਕੇਅਰ ਕਰਦੇ ਆ ਹੋਰਸਿਸ ਦੀ, ਅਤੇ ਇੱਥੇ ਜੇ ਹਰੇਕ ਇਕੱਲੇ ਇਕੱਲੇ ਰਾਈਡਰ ਦਾ ਆਪਣੇ ਘੋੜੇ ਦੇ ਨਾਲ ਇੱਕ ਕਨੈਕਸ਼ਨ ਆ।
ਹੂੰ ਇਹ ਤੁਹਾਡਾ ਆਪਣਾ ਹੀ ਹੋ?
ਇਹ ਮੇਰਾ ਆਪਣਾ, ਮੈਨੂੰ ਇਹ ਚੰਗੀ ਤਰ੍ਹਾਂ ਜਾਣਦੇ ਆ।
ਕੀ ਨਾਂ ਹੈ ਇਹਦਾ?
ਇਹਦਾ ਨਾਮ ਮਸਤਾਨੀ ਹੈ।
ਠੀਕ ਹੈ।
ਅਤੇ ਬਾਕੀ ਹੋਰ ਵੀ ਜਿਹੜੇ, ਹਾਂਜੀ ਹਾਂਜੀ, ਇੱਕ ਮਤਲਬ ਮੈਨੂੰ ਵੀ ਪਤਾ ਲੱਗ ਜਾਂਦਾ ਦੂਰੋਂ ਮੈਂ ਆ ਰਹੀ ਹਾਂ, ਅਤੇ ਮਤਲਬ ਇੱਕ ਕਨੈਕਸ਼ਨ ਬਣ ਜਾਂਦਾ।
ਤੁਹਾਡਾ ਇਹਦੇ ਨਾਲ ਇੱਕ ਕੋਆਰਡੀਨੇਸ਼ਨ ਲਿੰਕ ਹੋ ਚੁੱਕਾ ਹੈ।
ਅਤੇ ਮਤਲਬ ਇੱਥੇ ਸਰ ਵੀ ਜਿਹੜੇ ਹੈਗੇ ਨੇ, ਉਹਨਾਂ ਦਾ ਹੋਰਸਿਸ ਦੇ ਨਾਲ ਨਾ ਇੱਕ ਇਨਸਾਨਾਂ ਵਾਂਗੂ ਕਨੈਕਸ਼ਨ, ਇੱਥੇ ਆ ਕੇ ਬਹੁਤ ਵਧੀਆ ਫੀਲ ਹੁੰਦਾ। Then ਮਤਲਬ ਇੱਕ ਵਾਰ ਆ ਕੇ ਜ਼ਰੂਰ ਦੇਖੋ, ਬਾਕੀ ਸਾਰੇ ਆਪਣਾ ਡਿਸਾਈਡ ਕਰ ਸਕਦੇ ਆ।
Thank you. ਹੂੰ ਜੀ, thank you so much.
Thank you so much.
ਤੁਸੀਂ ਵੀ ਸ਼ੌਂਕ ਰੱਖਦੇ ਹੋ horseriding ਦਾ ਜਾਂ ਕਿਸੇ ਕੰਪੀਟੀਸ਼ਨ ਤੇ, ਕਿਸੇ ਗੇਮਸ ਦੇ ਵਿੱਚ, ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ, ਟ੍ਰੇਨਿੰਗ ਲੈਣਾ ਚਾਹੁੰਦੇ ਹੋ ਜਾਂ ਆਪਣੇ ਸ਼ੌਂਕ ਨੂੰ ਪੂਰਾ ਕਰਨਾ ਚਾਹੁੰਦੇ ਹੋ, ਜ਼ਰੂਰ ਪਹੁੰਚ ਕਰੋ horse Majestic horse riding. Address, number ਤੁਹਾਨੂੰ ਸਕਰੀਨ ਤੇ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਤੇ ਅ, ਇਹ ludhiana ਦਾ ਬਲਕਿ ਪੰਜਾਬ ਦਾ ਪੂਰਾ ਜੋ ਕਿ ਆਪਾਂ ਕਹਿ ਸਕਦੇ ਪ੍ਰਾਈਵੇਟ ਜੋ ਕਿ ਪਹਿਲਾ ਇਹ ਅਕੈਡਮੀ ਹੈ ਜੋ ਕਿ ਤੁਹਾਨੂੰ horseriding ਬਹੁਤ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਇੱਕ ਖੁੱਲਾ ਮੈਦਾਨ ਹੈ, ਫੀਲਡ ਹੈ ਜੋ ਕਿ ਪ੍ਰੋਪਰ ਗ੍ਰੀਨਰੀ ਹੈ, ਸ਼ਾਂਤੀ ਵਾਲਾ ਪੀਸਫੁਲ ਮਾਹੌਲ ਹੈ, ਜਿਸ ਦੇ ਵਿੱਚ ਕਿ ਤੁਹਾਨੂੰ ਇਹ ਆਪਣਾ ਸ਼ੌਂਕ ਜਿਹੜਾ ਪੂਰਾ ਕਰਨ ਦਾ ਮੌਕਾ ਹੁਣ ਦਿੱਤਾ ਜਾ ਰਿਹਾ ਹੈ। ਅਜਿਹੀਆਂ ਹੋਰ ਅਪਡੇਟਸ ਦੇ ਲਈ ਬਣੇ ਰਹੋ punjabislifestyle ਦੇ ਨਾਲ। ਧੰਨਵਾਦ।